ਹਾਂਜੀ, ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਜਿਵੇਂ ਕਿ ਕਹਿ ਲਓ ਕਿ ਨਕੋਦਰ ਚੋਰਾਂ ਦੇ ਹਵਾਲੇ ਆ। ਕਿਉਂ ਕਹਿ ਸਕਦੇ ਆ? ਕਿਉਂਕਿ ਹਰ ਦਿਨ ਹਰ ਰਾਤ ਨੂੰ ਕੋਈ ਨਾ ਕੋਈ ਚੋਰੀ, ਦਿਨ ਦਿਹਾੜੇ ਡਕੈਤੀਆਂ, ਲੁੱਟਾਂ ਖੋਹਾਂ ਹੁੰਦੀਆਂ ਰਹਿੰਦੀਆਂ ਨੇ। ਅੱਜ ਅ, ਰਾਤ ਬੀਤੀ ਆ, ਮੀਂਹ ਬਰ ਬਰਸਾਤ ਨੇ ਕਾਫੀ ਇੱਥੇ ਕਹਿਰ ਮਚਾਇਆ, ਨਾਲ ਨਾਲ ਚੋਰਾਂ ਨੇ ਵੀ ਮਚਾਇਆ, ਕਿਉਂਕਿ ਸ਼ੰਕਰ ਰੋਡ ਤੇ ਇੱਕ ਅ, ਅ, ਕਰਤਾਰ ਨਗਰ ਹੈ ਜਿੱਥੇ ਇੱਕ ਕੋਠੀ ਨੂੰ ਨਿਸ਼ਾਨਾ ਬਣਾਇਆ। ਇਸੇ ਰਾਤ ਨੂੰ ਅੱਜ ਅ, ਜਿਹੜੀ ਆ ਮਲਸੀਆਂ ਰੋਡ ਤੇ ਆ ਚ ਮਾਤਾ ਚਕਰੇਸ਼ਵਰੀ ਮੰਦਿਰ ਦੇ ਸਾਹਮਣੇ ਚਰਚ ਬਣੀ ਆ, ਜਿੱਥੇ ਅ, ਚੋਰਾਂ ਨੇ ਨਿਸ਼ਾਨਾ ਬਣਾਇਆ, ਉੱਥੋਂ ਪੱਖੇ ਕੁਛ ਲੈ ਗਏ ਔਰ ਕਾਫੀ ਕੁਝ ਜਿਹੜਾ ਸਮਾਨ ਲੈ ਕੇ ਗਏ ਨੇ। ਮੇਰੇ ਨਾਲ ਨੇ ਅ, ਚਰਚ ਦੇ ਪਾਸਟਰ ਨੇ, ਆ ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕ- ਕੀ ਹੋਇਆ ਤੁਹਾਡੇ ਅੱਜ?
ਸਰ, ਸਵੇਰ ਜਦੋਂ ਅਸੀਂ ਆਏ ਆ ਤਕਰੀਬਨ ਢਾਈ ਕੁ ਵਜੇ ਦੇ ਕਰੀਬ, ਜਿਸ ਤਰ੍ਹਾਂ ਰਾਤ ਬਾਰਿਸ਼ ਹੋਈ ਆ ਔਰ ਅਸੀਂ ਕਿਹਾ ਚਲੋ ਦੇਖ ਕੇ ਆਉਂਦੇ ਕਿ ਛੱਤ ਵਗੈਰਾ ਚੋਂਦੀ ਤਾਂ ਨਹੀਂ। ਜਦੋਂ ਅਸੀਂ ਦੇਖਿਆ ਤੇ ਤੁਸੀਂ ਦੇਖਿਆ ਕਿ ਡੋਰ ਸਾਰੀ ਪੱਟੀ ਹੋਈ ਸੀਗੀ ਔਰ ਉਸ ਸਾਈਡ ਤੋਂ ਸਾਰੀ ਗ੍ਰਿਲ ਵੀ ਪੱਟ ਕੇ ਤੇ ਚੋਰਾਂ ਨੇ ਆ ਕੇ ਚੋਰੀ ਕੀਤੀ ਆ, ਜਿਹਦੇ ਵਿੱਚ ਚਾਰ ਪੱਖੇ ਉਹ ਜਿਹੜੇ ਬਿਲਕੁਲ ਨਵੇਂ ਬ੍ਰਾਂਡ ਨੂੰ ਹੀ ਲੈ ਕੇ ਆਏ ਸੀਗੇ ਔਰ ਇੱਕ ਟੁੱਲੂ ਪੰਪ, ਇੱਕ ਸਾਊਂਡ ਦਾ ਮਿਕਸਰ ਉਹ ਲੈ ਗਏ, ਬਾਕੀ ਛੋਟਾ ਮੋਟਾ ਸਮਾਨ ਹੋਰ ਵੀ ਲੈ ਗਏ।
ਇੱਥੇ ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਹੈ ਤਾਂ?
ਨਹੀਂ, ਸੀਸੀਟੀਵੀ ਕੈਮਰਾ ਨਹੀਂ ਲੱਗੇ ਜੀ।
ਜਾਂ ਕਿਸੇ ਤੇ ਸ਼ੱਕ ਹੋਵੇ ਤੁਹਾਨੂੰ, ਜਿਹੜਾ ਆਉਂਦਾ ਜਾਂਦਾ ਹੋਵੇ, ਪਤਾ ਹੋਵੇ ਵੀ ਇੱਥੇ ਕੀ ਕੀ ਸਮਾਨ ਪਿਆ?
ਅ, ਸਰ, ਕੀ ਕਹਿ ਸਕਦੇ, ਗੁੰਮਨਾਮ ਹੀ ਆਪਾਂ ਤਾਂ ਕਹਿ ਸਕਦੇ ਹਾਂ, ਕਿਉਂਕਿ ਇਸ ਟਾਈਮ ਪੂਰੇ ਪੰਜਾਬ ਦੇ ਵਿੱਚ, ਖਾਸ ਕਰਕੇ ਨਕੋਦਰ ਦੇ ਵਿੱਚ ਜਿਹੜਾ ਨਸ਼ੇ ਦਾ ਪੂਰਾ ਕਹਿਰ ਆ, ਡਰੱਗ ਦਾ, ਚਿੱਟੇ ਦਾ, ਸਾਨੂੰ ਤਾਂ ਇਹੀ ਲੱਗਦਾ ਕਿ ਕਿ ਉਹ ਚਿੱਟਾ ਲੈਣ ਵਾਲੇ ਲੋਕ ਹੋ ਸਕਦੇ।
ਇਹਦੀ ਜਿਹੜੀ ਸ਼ਿਕਾਇਤ ਪੁਲਿਸ ਨੂੰ ਕੀਤੀ?
ਹਾਂਜੀ, ਪੁਲਿਸ ਨੂੰ ਸ਼ਿਕਾਇਤ ਕੀਤੀ ਆ। ਐਸਆਈ ਸਾਹਿਬ ਆਏ ਸੀ, ਮੌਕਾ ਦੇਖ ਕੇ ਗਏ ਆ, ਕਹਿੰਦੇ ਆਪਾਂ ਤਫਤੀਸ਼ ਇਹਦੀ ਕਰਾਂਗੇ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਆਪਾਂ ਤਾਂ ਇਹੀ ਕਹਿੰਦੇ ਕਿ ਇਹਦੀ ਤਫਤੀਸ਼ ਕੀਤੀ ਜਾਵੇ, ਜਿਹੜੇ ਚੋਰ ਆ ਉਹਨਾਂ ਤੱਕ ਪਹੁੰਚਿਆ ਜਾਵੇ ਤਾਂ ਕਿ ਸਾਡਾ ਸਮਾਨ ਪਰਮੇਸ਼ਰ ਦੇ ਘਰ ਦਾ ਮਿਲੇ।
ਪਰ ਇੱਥੇ ਕੋਈ ਰਾਤ ਨੂੰ ਰਹਿੰਦਾ ਨਹੀਂ, ਜਿੱਦਾਂ ਚਰਚ ਬਣੀਆਂ ਹੁੰਦੀਆਂ ਉੱਥੇ ਕਿਤੇ ਨਾ ਕੋਈ ਨਾ ਕੋਈ ਨਾ ਕੋਈ ਰਖਵਾਲੀ ਲਈ, ਕਿਉਂਕਿ ਧਾਰਮਿਕ ਸਥਾਨ ਆ।
ਨਹੀਂ ਜੀ। ਹਾਂਜੀ, ਇੱਥੇ ਕੋਈ ਨਹੀਂ ਰਹਿੰਦਾ, ਤਕਰੀਬਨ ਰੱਬ ਦੇ ਆਸਰੇ ਹੁੰਦਾ ਆ, ਪਰ ਚੋਰਾਂ ਨੂੰ ਰੱਬ ਨਾਲ ਨਹੀਂ ਨਾ।
ਕਿਉਂਕਿ ਚੋਰਾਂ ਚੋਰਾਂ ਲਈ ਤਾਂ ਕੋਈ ਜਿੰਦਾ ਵੀ ਹੁੰਦਾ ਨਹੀਂ ਹੈ ਨਾ, ਕਿਉਂਕਿ ਨਾ ਹੀ ਉਹਨਾਂ ਨੇ ਕੋਈ ਅ, ਮੰਦਿਰ ਮਸਜਿਦ ਦੇਖਣਾ, ਉਹਨਾਂ ਨੇ ਤਾਂ ਚੋਰੀ ਦਾ ਆਪਣੀ ਕਰਨੀ, ਕੁਛ ਨਾ ਕੁਛ ਜਿਹੜਾ ਸਮਾਨ ਜੋ ਮਿਲਿਆ ਲੈ ਕੇ ਅ, ਵੇਚ ਕੇ ਉਹਦਾ ਜੋ ਆਪਣਾ ਨਸ਼ਾ ਉਹਨਾਂ ਨੇ ਪੂਰਾ ਕਰਨਾ, ਘਰ ਪੂਰਤਾ ਕਰਨਾ।
ਹਾਂਜੀ, ਬਿਲਕੁਲ।
ਪਰ ਅ, ਆਉਣ ਵਾਲੇ ਸਮੇਂ ਵਿੱਚ ਤੁਸੀਂ ਕਿੱਦਾਂ ਦੇਖਦੇ ਆ ਕਿ ਨਕੋਦਰ ਦੇ ਵਿੱਚ ਚੋਰੀਆਂ ਜਿਹੜੀਆਂ ਵੱਧਦੀਆਂ ਜਾ ਰਹੀਆਂ?
ਇਹ ਅ, ਪੁਲਿਸ ਪ੍ਰਸ਼ਾਸਨ ਦੀ ਢਿੱਲ ਕਹਿ ਸਕਦੇ ਹਾਂ ਆਪਾਂ, ਅਗਰ ਤਾਂ ਉਹ ਪੂਰੀ ਨਕੇਲ ਕੱਸਣ ਤੇ ਕੁਝ ਪੰਜਾਬ ਗਵਰਨਮੈਂਟ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਇਦਾਂ ਦੇ ਨੌਜਵਾਨ ਆ ਜਿਹੜੇ ਡਰੱਗ ਲੈ ਰਹੇ ਆ, ਉਹਨਾਂ ਦਾ ਸਹੀ ਤਰੀਕੇ ਨਾਲ ਟ੍ਰੀਟਮੈਂਟ ਕੀਤਾ ਜਾਵੇ ਤਾਂ ਕਿ ਉਹ ਇਸ ਨਰਕ ਦੇ ਵਿੱਚੋਂ ਨਿਕਲ ਸਕਣ। ਔਰ ਉਹਦੇ ਲਈ ਅਸੀਂ ਵੀ ਇੱਕ ਉਪਰਾਲਾ ਕੀਤਾ, ਸਾਡੇ ਸਪਿਰਚੁਅਲ ਫਾਦਰ ਸੰਤ ਫੈਰਿਸ ਮਸੀਹ ਜੀ, ਉਹ ਵੀ ਅਹ, ਇਸ ਮਿਸ਼ਨ ਨੂੰ ਲੈ ਕੇ ਚੱਲ ਰਹੇ ਆ ਨਾਲ ਦੀ ਨਾਲ ਡਰੱਗ ਫ੍ਰੀ ਪੰਜਾਬ।
ਉਹਨੂੰ ਅਸੀਂ ਕਰ ਰਹੇ ਹਾਂ ਤਾਂ ਕਿ ਜਿਹੜੇ ਨੌਜਵਾਨ ਬੇਟੇ ਔਰ ਬੇਟੀਆਂ ਉਹ ਇਸ ਨਸ਼ੇ ਚੋਂ ਆਜ਼ਾਦ ਹੋ ਸਕਣ। ਇਹ ਬੁੱਕ ਆ, ਇਹ ਜ਼ਰੂਰ ਮੈਂ ਚਾਹੁੰਦਾ ਹਾਂ ਕਿ ਤੁਸੀਂ ਵੀ ਇਹਦੇ ਵਿੱਚ ਸਾਡਾ ਸਹਿਯੋਗ ਦਿਓ ਤਾਂ ਕਿ ਇਹਦੇ ਵਿੱਚ ਕੋਈ ਪੈਸਾ ਨਹੀਂ ਆ, ਜਿੱਦਾਂ ਕੋਈ ਉੱਥੇ ਦਾਖਲ ਨਹੀਂ ਆ, ਜਸਟ ਪ੍ਰੇਅਰ ਹੀ ਹੁੰਦੀ ਆ ਤੇ ਬੰਦਾ ਉਸ ਚਿੱਟੇ ਦੇ ਨਸ਼ੇ ਤੋਂ ਆਜ਼ਾਦ ਹੋ ਜਾਂਦਾ।
ਪਰ ਕਿਤੇ ਨਾ ਕਿਤੇ ਇਹ ਆਪਾਂ ਇਹ ਚੀਜ਼ ਨੂੰ ਲੈ ਕੇ ਕਿ ਧਾਰਮਿਕ ਸਥਾਨਾਂ ਤੇ ਚੋਰਾਂ ਦਾ ਤਾਂ ਕੋਈ ਲੈਣਾ ਦੇਣਾ ਨਹੀਂ ਹੁੰਦਾ, ਕਿਉਂਕਿ ਚੋਰਾਂ ਨੇ ਚੋਰੀ ਕਰਕੇ ਆਪਣਾ ਸਮਾਨ ਚੱਕਣਾ, ਉੱਥੋਂ ਵੇਚ ਕੇ ਗਾਂਹ ਜਿਹੜਾ ਆਪਣਾ ਨਸ਼ਾ ਪੂਰਤੀ ਕਰਨੀ ਹੈ। ਪਰ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਚਾਹੀਦਾ ਕਿ ਜਾਂ ਤੁਹਾਨੂੰ ਵੀ ਚਾਹੀਦਾ ਕਿ ਇੱਥੇ ਸੀਸੀਟੀਵੀ ਕੈਮਰੇ ਫੁਟੇਜ, ਜੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਤਾਂ ਕੁਛ ਨਾ ਕੁਛ ਬਚਾਅ ਹੋ ਸਕਦਾ, ਚੋਰਾਂ ਦੀ ਪਛਾਣ ਵੀ ਹੋ ਸਕਦੀ। ਪਰ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਇੱਥੇ ਕੋਈ ਨਾ ਕੋਈ ਰੱਖ ਰਖਾਵ ਲਈ ਵੀ ਹੋਣਾ ਚਾਹੀਦਾ, ਕਿਉਂਕਿ ਧਾਰਮਿਕ ਸਥਾਨ ਹੈ, ਫਿਰ ਕੱਲ ਨੂੰ ਨਾ ਕਹੀਓ ਕੋਈ ਧਾਰਮਿਕ ਮੁੱਦਾ ਬਣ ਜਾਂਦਾ ਇਦਾਂ।
ਸਰ ਜਦੋਂ ਹਾਂਜੀ ਹਾਂਜੀ ਸਰ, ਇਹਦੇ ਵਾਸਤੇ ਹੁਣ ਆਪਾਂ ਕਰਾਂਗੇ ਸੀਸੀਟੀਵੀ ਸੀਸੀਟੀਵੀ ਕੈਮਰੇ ਜ਼ਰੂਰ ਲਗਾਵਾਂਗੇ, ਕਿਉਂਕਿ ਤਕਰੀਬਨ ਇੱਕ ਸਾਲ ਹੋ ਗਿਆ, ਅੱਜ ਤੱਕ ਕਦੇ ਇਦਾਂ ਹੋਇਆ ਨਹੀਂ।
ਇਹ ਕਿੱਥੇ ਲੋਕੇਸ਼ਨ ਹੈ ਜਿਹੜੀ ਤੁਹਾਡੀ ਚਰਚ ਬਣੀ?
ਇਹ ਲੋਕੇਸ਼ਨ ਹੈ ਜੀ ਪੁਰਾਣਾ ਮਲਸੀਆਂ ਰੋਡ, ਨਜ਼ਦੀਕ ਫੁੰਮਣ ਕੋਲਡ ਸਟੋਰ, ਉਹਦੇ ਬਿਲਕੁਲ ਆਪੋਜ਼ਿਟ। ਸੰਡੇ ਦੀ ਸੰਡੇ ਆਪਾਂ ਸਰਵਿਸ ਕਰਦੇ ਇੱਥੇ ਔਰ ਸੰਗਤ ਆਉਂਦੀ ਆ। ਸੋਚਿਆ ਵੀ ਨਹੀਂ ਸੀ ਇਦਾਂ ਹੋਏਗਾ।
ਚਲੋ ਕੋਈ ਗੱਲ ਨਹੀਂ ਜੀ, ਇਹ ਚੋਰੀਆਂ ਕਿਉਂਕਿ ਨਕੋਦਰ ਦੇ ਹਿੱਸੇ ਆਉਂਦੀਆਂ ਨੇ, ਨਕੋਦਰ 'ਚ ਕ੍ਰਾਈਮ ਜਾਂ ਕਹਿ ਲਓ ਕਿ ਲੁੱਟਾਂ ਖੋਹਾਂ ਜਾਂ ਵੱਧਦੀਆਂ ਜਾਂਦੀਆਂ, ਪਰ ਪੁਲਿਸ ਨੂੰ ਵੀ ਇੱਥੇ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਕਿ ਚੋਰ ਕਿਤੇ ਜਿੱਦਾਂ ਵੀ ਚੋਰਾਂ ਦੀ ਇਹਨਾਂ ਦੀ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਹ ਚੋਰੀਆਂ ਨੂੰ ਕੋਈ ਠੱਲ ਪੈ ਸਕੇ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, Nakodar.